ਸ਼੍ਰੀ ਫਤਿਹਗੜ੍ਹ ਸਾਹਿਬ ਦੇ ਪਿੰਡ ਕੁੰਬੜਾ ਵਿਖੇ ਇੱਕ ਐਸਸੀ ਸਮਾਜ ਨਾਲ ਸੰਬੰਧਿਤ ਵਿਅਕਤੀ ਤੇ ਕੁਝ ਲੋਕਾਂ ਵੱਲੋਂ ਅਣਮਨੁੱਖੀ ਵਤੀਰਾ ਕਰਨ ਦੀ ਵੀਡੀਓ ਸਾਹਮਣੇ ਆਈ ਹੈ, ਜਿੱਥੇ ਇਸ ਵਿਅਕਤੀ ਨੂੰ ਨਗਨ ਕਰ ਬੁਰੀ ਤਰ੍ਹਾਂ ਨਾਲ ਕੁੱਟਿਆ ਗਿਆ ਅਤੇ ਬੰਦੀ ਬਣਾ ਕੇ ਰੱਖਿਆ ਗਿਆ। ਇਸ ਘਟਨਾ ਤੋਂ ਬਾਅਦ ਪੀੜਤ ਵਿਅਕਤੀ ਸਾਬਕਾ ਸੀਐਮ ਚਰਨਜੀਤ ਚੰਨੀ ਕੋਲ ਗਿਆ, ਜਿਸ ਤੋਂ ਬਾਅਦ ਪੰਜ ਦੋਸ਼ੀਆਂ ਤੇ ਮਾਮਲਾ ਦਰਜ ਕੀਤਾ ਗਿਆ ਹੈ, ਜਿਨ੍ਹਾਂ ਚੋਂ ਤਿੰਨ ਨੂੰ ਪੁਲਿਸ ਨੇ ਗ੍ਰਿਫਤਾਰ ਵੀ ਕਰ ਲਿਆ ਹੈ। ਉਧਰ ਇਸ ਘਟਨਾ ਤੋਂ ਬਾਅਦ ਪੂਰੇ ਸਮਾਜ ਵਿੱਚ ਗੁੱਸੇ ਦੀ ਲਹਿਰ ਹੈ ਅਤੇ ਗੁਰੂ ਰਵਿਦਾਸ ਟਾਈਗਰ ਫੋਰਸ ਪੰਜਾਬ ਦੇ ਪ੍ਰਧਾਨ ਜੱਸੀ ਤੱਲਣ ਨੇ ਸਮਾਜ ਨੂੰ ਅਪੀਲ ਕੀਤੀ ਹੈ ਕਿ ਸਾਨੂੰ ਸਾਰਿਆਂ ਨੂੰ ਇੱਕ ਹੋ ਕੇ ਆਪਣਾ ਵੀ ਤਖਤ ਬਣਾਉਣਾ ਪੈਣਾ ਹੈ, ਜਿਸ ਜਗ੍ਹਾ ਸਮਾਜ ਦੀ ਆਵਾਜ਼ ਸੁਣੀ ਜਾ ਸਕੇ।
ਸਾਰੇ ਸਾਥੀਆਂ ਨੂੰ ਜੈ ਗੁਰਦੇਵ, ਧੰਨ ਗੁਰਦੇਵ, ਜੈ ਵਾਲਮੀਕੀ, ਹਰ ਹਰ ਵਾਲਮੀਕੀ, ਜੈ ਭੀਮ, ਜੈ ਭਾਰਤ। ਸੋ ਸਾਡੇ ਰਵਿਦਾਸੀਆ ਸਮਾਜ ਨਾਲ, ਸਾਡੇ ਐਸਸੀ ਸਮਾਜ ਨਾਲ ਨਿੱਤ ਕਿਤੇ ਨਾ ਕਿਤੇ ਜ਼ਿਲ੍ਹੇ ਦੇ ਵਿੱਚ, ਕਸਬੇ 'ਚ, ਕਈ ਸ਼- ਸ਼ਹਿਰਾਂ ਤੋਂ ਬਾਹਰ ਕਈ ਘਟਨਾ ਜਿਹੜੀਆਂ ਵਾਪਰੀਆਂ ਵਾਪਰਦੀਆਂ। ਸੋ ਘਟਨਾ ਦੇ ਵਿੱਚ ਹਰ ਇੱਕ ਜਦੋਂ ਵੀਡੀਓ ਦੇਖੀ ਤੇ ਕਿਤੇ ਨਾ ਕਿਤੇ ਜਿਹੜਾ ਆ ਸਭ ਤੋਂ ਜ਼ਿਆਦਾ ਪਰਸੈਂਟੇਜ ਸਾਡੇ ਸਮਾਜ ਦੀ ਆ, ਜਿੱਥੇ ਕਿ ਸਾਡੇ ਸਮਾਜ ਨੂੰ ਹਰ ਇੱਕ ਬੰਦੇ ਨਾਲ ਟੌਰਚਰ ਕੀਤਾ ਜਾ ਰਿਹਾ। ਕਿਉਂਕਿ ਪਿੱਛੇ ਜੇ ਲਾ ਲਓ ਵੀ ਘਟਨਾ ਜਿਹੜੀ ਚੰਨੀ ਸਾਹਿਬ, ਸਰਦਾਰ ਚਰਨਜੀਤ ਚੰਨੀ ਸਾਹਿਬ ਜਾਂ ਸੀਐਮ ਸਾਹਿਬ ਨਾਲ ਵਾਪਰੀ, ਉਹਨਾਂ ਦੇ ਪਿੱਛੇ ਵੀ ਸਿਰਫ ਤੇ ਸਿਰਫ ਇਹੀ ਕਾਰਨ ਆ ਵੀ ਜਿਹੜਾ ਉਹਨਾਂ ਦੇ ਟੈਗ ਲੱਗਾ ਆ, ਉਹ ਰਵਿਦਾਸੀਆ ਸਮਾਜ ਦਾ ਟੈਗ ਲੱਗਾ ਆ। ਇਸ ਕਰਕੇ ਉਹਨੂੰ ਕਿਤੇ ਨਾ ਕਿਤੇ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਉਹ ਲੱਭ ਰਹੇ ਆ ਵੀ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਉਹਨਾਂ ਨੂੰ ਦਬਾ ਸਕੀਏ। ਸੋ ਕਿਤੇ ਹੋਰ ਜ਼ਿਲ੍ਹਿਆਂ ਦੇ ਆਪਾਂ ਸੁਣਨ ਨੂੰ ਮਿਲਦਾ ਕਿਤੇ ਧੱਕਾ ਹੋ ਰਿਹਾ, ਕਿਸੇ ਨਾਲ ਛੇੜਛਾੜੀ ਹੋ ਰਹੀ ਆ, ਬੇਟੀਆਂ ਨਾਲ, ਧੀਆਂ ਭੈਣਾਂ ਨਾਲ ਸਾਡੇ ਅੱਤਿਆਚਾਰ ਹੋ ਰਿਹਾ। ਇਹ ਕਿਉਂ ਹੋ ਰਿਹਾ? ਕਿਉਂਕਿ ਸਾਨੂੰ ਅਸੀਂ ਸਾਰੇ ਜਣੇ ਆਪਾਂ ਇਕੱਠੇ ਨਹੀਂ ਹਾਂ, ਕਿਉਂਕਿ ਆਪਾਂ ਸਾਰੇ ਸਮਾਜ ਨੂੰ ਇਕਜੁੱਟ ਹੋਣਾ ਚਾਹੀਦਾ। ਇਕਜੁੱਟ ਹੋਵਾਂਗੇ ਤਾਂ ਕਿਸੇ ਦੇ ਉੱਪਰ ਜਿਹੜਾ ਆ ਭੀੜ ਨਹੀਂ ਪੈ ਸਕਦੀ। ਅਗਰ ਤੁਸੀਂ ਇਹ ਸੋਚ ਬਣਾ ਲਓ ਆਪਣੀ ਵੀ ਜੇਕਰ ਕਿਸੇ ਤੇ ਘਟਨਾ ਵਾਪਰਦੀ ਆ ਤੇ ਆਪਾਂ ਸਾਰਾ ਸਮਾਜ ਜਿਹੜਾ ਆ, ਸਾਰੀਆਂ ਕਮਿਊਨਿਟੀਆਂ ਇਕੱਠੀਆਂ ਹੋ ਕੇ ਜਿਹੜਾ ਉਹਦਾ ਆਪਾਂ ਵਿਰੋਧ ਕਰੀਏ, ਤਾਂ ਹੀ ਜਿਹੜਾ ਆ ਕੋਈ ਸਾਡੇ ਸਮਾਜ ਤੋਂ ਨਾਮ ਲੈਣ ਤੋਂ ਪਹਿਲਾਂ, ਸਾਡੇ ਸਮਾਜ ਨੂੰ ਦਬਾਉਣ ਤੋਂ ਪਹਿਲਾਂ ਸੌ ਵਾਰੀ ਸੋਚੂਗਾ, ਜੇ ਤੁਸੀਂ ਇੱਕ ਝੰਡੇ ਥੱਲੇ ਜਿਹੜੇ ਇਕੱਠੇ ਹੋਵਾਂਗੇ। ਸੋ ਇਹ ਜਿਹੜੀਆਂ ਹੋਰ ਵੀ ਜਿਹੜੀ ਐਜੀਟੇਸ਼ਨ ਤਾਂਹੀਓ ਕਾਮਯਾਬ ਹੁੰਦੀਆਂ, ਜਿਹੜੀਆਂ ਧਰਨੇ ਪ੍ਰਦਰਸ਼ਨ ਤਾਂਹੀਓ ਕਾਮਯਾਬ ਹੁੰਦੇ ਜਦੋਂ ਆਪਾਂ ਇਕੱਠੇ ਹੁੰਦੇ ਹਾਂ। ਸੋ ਪਿੱਛੇ ਜਿਹਾ ਹੁਣ ਜਿਹੜੀ ਇੱਕ ਤਾਜ਼ਾ ਘਟਨਾ ਵੀ ਵਾਪਰੀ ਆ ਸਾਡੇ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਵਿੱਚ। ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਵਿੱਚ ਜਿਹੜੀ ਘਟਨਾ ਵਾਪਰੀ, ਉਸ ਵਿੱਚ ਜਿਹੜਾ ਇੱਕ ਸਾਡੇ ਸਮਾਜ ਦੇ ਅਵਤਾਰ ਸਿੰਘ ਜੀ, ਜੋ ਐਸਸੀ ਸਮਾਜ ਦੇ ਨਾਲ ਸੰਬੰਧ ਰੱਖਦੇ ਹਨ, ਉਹਨਾਂ ਨੂੰ ਤਿੰਨ ਦਿਨ ਤੋਂ ਬੰਦੀ ਬਣਾ ਕੇ ਜਿਹੜਾ ਉਹਨਾਂ ਨੇ ਕਿਸੇ ਅਨ ਜਿਹੜੇ ਬੰਦੇ ਹੈਗੇ ਆ, ਜਿਹੜੇ ਕਿ ਮਤਲਬ ਆਪਣੇ ਸੰਵਿਧਾਨ ਨੂੰ ਜਿਹੜਾ ਨਾ ਮੰਨਦੇ ਲੱਗਦਾ ਵੀ, ਕਿਉਂਕਿ ਜਿਹੜਾ ਹਰ ਹਰ ਵਾਰ ਜਿਹੜਾ ਸਾਡੇ ਸਮਾਜ ਧੱਕਾ ਹੁੰਦਾ, ਉਹਨੂੰ ਬੰਦੀ ਬਣਾ ਕੇ ਵਿਚਾਰੇ ਨੂੰ ਇੰਨਾ ਕੁ ਨਮੋਸ਼ੀ ਜਿਹੜੀ ਦੇਖਣ ਨੂੰ ਮਿਲੀ ਆ। ਸੋ ਉਹ ਵਿਚਾਰੇ ਦੇ ਨਿਰਵਸਤਰ ਪੂਰਾ ਨੰਗਾ ਕਰਕੇ, ਉਹ ਬੰਦੇ ਨੂੰ ਪੂਰਾ ਨੰਗਾ ਕਰਕੇ ਜਿਹੜਾ ਕੁੱਟਮਾਰ ਕੀਤੀ ਗਈ, ਉਹ ਵੀਡੀਓ ਇੱਕ ਵਾਇਰਲ ਕੀਤੀ। ਵੀਡੀਓ ਵੀ ਲੱਗਦਾ ਜਿੱਦਾਂ ਦੇਖ ਸਕਦੇ ਹੋ, ਜਦੋਂ ਸਰਦਾਰ ਜੀ ਉਹਦੇ ਉੱਪਰ ਬਹਿ ਕੇ ਲੱਤਾਂ ਫੜ ਕੇ ਉਹ ਲੱਤਾਂ ਦੇ ਉੱਪਰ ਪੈਰਾਂ ਦੇ ਡਾਂਗਾਂ ਮਾਰਦੇ ਆ ਤੇ ਬੰਦਾ ਲੱਗਦਾ ਸਾਹਮਣੇ ਵੀਡੀਓ ਬਣਾਉਂਦਾ ਸੀ। ਇਹਨਾਂ ਨੂੰ ਇਹ ਵੀ ਪਤਾ ਵੀ ਵੀਡੀਓ ਬਣ ਰਹੀ ਹੈ ਤੇ ਆਪ ਹੀ ਲੱਗਦਾ ਮੈਨੂੰ ਲੱਗਦਾ ਵੀਡੀਓ ਸਾਹਮਣੇ ਸ਼ੇਅਰ ਕਰਤੀ। ਸੋ ਵਿਚਾਰੇ ਨੇ ਜਦੋਂ ਦੇਖਿਆ ਵੀ ਮੇਰਾ ਕੋਈ ਕਾਰਵਾਈ ਨਹੀਂ ਹੋਣੀ, ਕਿਉਂਕਿ ਬੰਦੇ ਵੀ ਜਿਹੜੇ ਤਕੜੇ ਪਾਰਟੀ ਨਾਲ ਸੰਬੰਧ ਰੱਖਦੇ ਹੋਣੇ ਆ, ਤੇ ਉਹ ਸਰਦਾਰ ਚਰਨਜੀਤ ਚੰਨੀ ਸਾਹਿਬ ਜੋ ਸਾਬਕਾ ਸਾਬਕਾ ਮੁੱਖ ਮੰਤਰੀ ਆ, ਉਹਨਾਂ ਦੇ ਘਰ ਗਿਆ ਅਤੇ ਘਰ ਜਾ ਕੇ ਉਹਨੇ ਮੀਡੀਆ ਸਾਹਮਣੇ ਜਦੋਂ ਵਾਇਰਲ ਹੋਇਆ, ਸਾਰੀ ਘਟਨਾ ਜਿਹੜੀ ਆਪਣੀ ਬੀਤੀ ਆ, ਉਹ ਜਦੋਂ ਸਾਡੀ ਸੁਣਾਈ ਆ ਤੇ ਪੁਲਿਸ ਨੇ ਜਦੋਂ ਐਕਸ਼ਨ ਲੈਂਦੇ ਹੋਏ ਉਹ ਉਹ ਜਿਹੜੀ ਵੀਡੀਓ ਆ ਸਾਡੇ ਤੱਕ ਵੀ ਕੱਲ੍ਹ ਜਿਹੜਾ ਆ ਕੱਲ੍ਹ ਦੋ ਤਰੀਕ ਨੂੰ ਜਿਹੜੀ ਪਹੁੰਚੀ ਸੀਗੀ। ਤੋਂ ਪਹੁੰਚਣ ਦੇ ਬਾਅਦ ਸਾਰੇ ਅਫਸਰਾਂ ਨਾਲ ਵੀ ਸੰਪਰਕ ਹੋਇਆ। ਉਹ ਚੰਨੀ ਸਾਹਿਬ ਨੇ ਵੀ ਬਹੁਤ ਜ਼ਿਆਦਾ ਇਸ ਵੀਡੀਓ ਆਪਣੇ ਜ਼ੋਰ ਲਾਇਆ ਵੀ ਉਹਦਾ ਮੁਕੱਦਮਾ ਦਰਜ ਹੋਵੇ ਅਤੇ ਉਸ ਤੋਂ ਬਾਅਦ ਜਿਹੜਾ ਸਾਡੇ ਤੱਕ ਪਹੁੰਚੀ, ਅਸੀਂ ਵੀ ਜਿੰਨਾ ਆਪਣੇ ਜ਼ੋਰ ਲਾਇਆ ਵੀ ਜਿਹੜਾ ਪਰਚਾ ਦਰਜ ਹੋਣਾ ਚਾਹੀਦਾ। ਕੱਲ੍ਹ ਜਿਹੜਾ ਐਫ ਆਈ ਆਰ ਜਿਹੜੀ ਉੱਤੇ ਉੱਪਰ ਜਿਹੜੀ ਇੱਕ ਸੌ ਸੱਤ ਨੰਬਰ ਜਿਹੜੀ ਐਫ ਆਈ ਆਰ ਦਰਜ ਹੋਈ ਆ ਥਾਣਾ ਮੰਡੀ ਗੋਬਿੰਦਗੜ੍ਹ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਵਿੱਚ, ਪਿੰਡ ਜਿਹੜਾ ਉਹਦਾ ਹੈਗਾ ਕੁੰਬੜਾ, ਕੁੰਬੜਾ ਪਿੰਡ ਦੇ ਵਿੱਚ, ਜਿਸ ਵਿੱਚ ਧਾਰਾ ਜਿਹੜੀ ਤਿੰਨ ਸੌ ਪੈਂਹਠ, ਤਿੰਨ ਸੌ ਤੇਈ, ਤਿੰਨ ਸੌ ਇਕਤਾਲੀ, ਪੰਜ ਸੌ ਛੇ, ਇੱਕ ਸੌ ਵੀਹ ਵੀਹ I P C, ਸਤਾਹਠ I T act ਤੇ S C S C act ਦਾ ਪਰਚਾ ਜਿਹੜਾ ਆ ਉਹ ਬੰਦਿਆਂ ਦਾ ਦਰਜ ਹੋਇਆ, ਜਿਸ ਵਿੱਚ ਪੰਜ ਬੰਦਿਆਂ ਦਾ ਨਾਮ ਜਿਹੜਾ ਬਾਈ ਨੇਮ ਦਰਜ ਸੀਗਾ, ਜਿਸ ਵਿੱਚੋਂ ਤਿੰਨ ਬੰਦੇ ਜਿਹੜੇ ਆ ਉਸੇ ਟਾਈਮ ਜਿਹੜੇ ਆ ਉਹ ਕਲੀਅਰ ਹੋ ਕੇ ਜਿਹੜਾ ਉਹਨੂੰ ਅਰੈਸਟ ਕਰ ਲਿਆ ਗਿਆ, ਜੇਲ੍ਹ ਭੇਜ ਦਿੱਤਾ ਗਿਆ। ਸੋ ਆਪਾਂ ਸਾਥੀਓ ਇਹ ਕਹਿਣਾ ਚਾਹੁੰਦੇ ਹਾਂ ਵੀ ਤੁਸੀਂ ਜਾਂ ਸਾਰੇ ਸਮਾਜ ਇਕੱਠੇ ਹੋਈਏ, ਚਾਹੇ ਆਪਣੀ ਨਿੱਜੀ ਰੰਜਿਸ਼ ਕੋਈ ਵੀ ਸਕਦੀ ਆਹ ਬੰਦੇ ਦੀ ਜਿਹੜੀ ਇਹ ਵੀ ਪ੍ਰਾਪਰਟੀ ਦਾ ਕੰਮ ਕਰ ਸਕਦਾ ਜੀ, ਦੂਜੀ ਧਿਰ ਦੇ ਨਾਲ ਕੋਈ ਨਿੱਜੀ ਰੰਜਿਸ਼ ਹੋ ਸਕਦੀ ਆ, ਕੋਈ ਪ੍ਰਾਪਰਟੀ ਦਾ ਪ੍ਰਾਪਰਟੀ ਦਾ ਜਾਂ ਪਲਾਟ ਦਾ ਕੋਈ ਲੈਣ ਦੇਣ ਹੋ ਸਕਦਾ, ਪਰ ਆਪਾਂ ਇਹ ਕੋਈ ਕਾਨੂੰਨ ਦੀ ਵਿਵਸਥਾ ਨਹੀਂ ਵੀ ਆਪਾਂ ਨੂੰ ਜ਼ਬਰਦਸਤੀ ਚੁੱਕ ਕੇ ਲਿਆ ਕੇ ਬੰਦੀ ਬਣਾ ਕੇ ਉਹਨੂੰ ਨੰਗਾ ਕਰਕੇ ਜਿਹੜਾ ਆ ਉਹ ਫਿਰ ਉਹਦੀ ਵੀਡੀਓ ਜਿਹੜੀ ਪੂਰੇ ਸਮਾਜ ਵਿੱਚ ਪਾ ਦਈਏ। ਉਹਦਾ ਬੰਦੇ ਦੀ ਕੀ ਰਹਿੰਦੀ ਆ। ਇਹ ਬੰਦੇ ਕਈ ਵੇਲੇ ਇੰਨੇ ਮੈਂਟਲੀ ਅਪਸੈਟ ਹੋ ਜਾਂਦੇ ਵਿਚਾਰੇ, ਆਪਣੇ ਜਲੀਲ ਹੋ ਜਾਂਦੇ ਆ ਵੀ ਇਹ ਇੱਕ ਜਿਹੜੀ ਵੀਡੀਓ ਮੇਰੀ ਆ ਕੋਈ ਲੋਕੀ ਸਾਰੇ ਦੇਖੂਗੇ ਕਿ ਕੀ ਕਹੋਗੇ ਵੀ ਵੀ ਸਾਡੇ ਸਮਾਜ ਨਾਲ ਕੀ ਹੋ ਰਿਹਾ। ਇਹਨੂੰ ਵੀਡੀਓ ਦੇਖ ਕੇ ਤਾਂ ਆਪਣੇ ਨਮੋਸ਼ੀ ਹੁੰਦੀ ਆ ਵੀ ਸਾਡੇ ਸਮਾਜ ਦੇ ਨਾਲ ਕਿੱਦਾਂ ਯਾਰ ਕਾਨੂੰਨ ਯਾਰ ਕਾਨੂੰਨ ਸਾਡਾ ਬਾਬਾ ਸਾਹਿਬ ਅੰਬੇਦਕਰ ਜੀ ਨੇ ਸੰਵਿਧਾਨ ਬਣਾਇਆ, ਉਸ ਐਕਟ ਦੇ ਅਸੀਂ ਰਖਵਾਲੇ, ਉਸ ਸੰਵਿਧਾਨ ਦੇ ਅਸੀਂ ਵੰਸ਼ਜ ਹਾਂ, ਪਰ ਸਾਡੇ ਦੇ ਵੱਲੋਂ ਵੀ ਸਾਡੇ ਲੋਕਾਂ ਨੇ ਧੱਕਾ ਹੋ ਰਿਹਾ। ਆਜ਼ਾਦ ਆਪਾਂ ਕਹਿੰਦੇ ਹਾਂ ਵੀ ਦੇਸ਼ ਆਜ਼ਾਦ ਹੋਣ ਵੀ ਪਝੱਤਰ ਸਾਲ ਹੋ ਗਏ ਦੇਸ਼ ਆਜ਼ਾਦ ਆ, ਪਰ ਇਹੋ ਜਿਹੀਆਂ ਜਾਤ ਪ੍ਰਤੀ ਗੱਲਾਂ ਜਾਂ ਕੁੱਟਮਾਰ ਜਾਂ ਰੰਜਿਸ਼ ਇਹ ਅਜੇ ਤੱਕ ਖਤਮ ਨਹੀਂ ਹੋ ਰਹੀ। ਜਿਹੜਾ ਪੰਜਾਬ ਦੀ ਧਰਤੀ ਇੱਕ ਗੁਰਾਂ ਪੀਰਾਂ ਫਕੀਰਾਂ ਦੀ ਧਰਤੀ, ਜਿੱਥੇ ਕਿ ਸਾਰੇ ਨੂੰ ਆਪਾਂ ਸਾਰੇ ਜਿਹੜੇ ਆ ਇੱਕ ਦੂਜੇ ਨਾਲ ਪਿਆਰ ਕਰਦੇ ਆ। ਜਦੋਂ ਕੋਈ ਇੱਕ ਦੂਜੇ ਦੇ ਗੁਰੂ ਘਰਾਂ ਵਿੱਚ ਲੰਗਰ ਲਾਉਂਦੇ ਤਾਂ ਸਾਰੇ ਜਾਂਦੇ ਆ, ਸਾਰੇ ਸਤਿਕਾਰ ਕਰਦੇ ਆ, ਪਰ ਇਹੋ ਜਿਹਾ ਟੈਗ ਜਿਹੜਾ ਆ ਜਾਤ ਦਾ ਇਹ ਖਤਮ ਨਹੀਂ ਹੋ ਰਿਹਾ। ਜਿੱਦਾਂ ਗਾਲਾਂ ਕੱਢ ਰਿਹਾ ਬੰਦਾ ਵੀਡੀਓ ਦੇ ਵਿੱਚ, ਗੰਦੀ ਗਾਲਾਂ ਕੱਢ ਰਿਹਾ, ਜਿਸ ਤਰ੍ਹਾਂ ਕਾਨੂੰਨ ਹੱਥ ਲੈ ਰਿਹਾ। ਸੋ ਇੱਦਾਂ ਦੀ ਵਿਵਸਥਾ ਸਾਡੀ ਬਣਨੀ ਚਾਹੀਦੀ ਆ ਜਿਹੜਾ ਬੰਦਾ ਇੱਦਾਂ ਕਾਨੂੰਨ ਨੂੰ ਹੱਥ ਲੈਣ ਤੋਂ ਪਹਿਲਾਂ ਸੋਚੇ। ਅਤੇ ਸਾਡਾ ਸਮਾਜ ਵੀ, ਮੈਂ ਫਿਰ ਦੁਬਾਰਾ ਜੁੜ ਬੇਨਤੀ ਕਰਦਾ, ਚਾਹੇ ਕਿਸੇ ਤੇ ਵੀ ਘਟਨਾ ਵਾਪਰੇ। ਸੋ ਮੈਂ ਸਰਦਾਰ ਚਰਨਜੀਤ ਸਿੰਘ ਚੰਨੀ ਸਾਹਿਬ ਦਾ ਤਾਂ ਨਾਂ ਲਿਆ ਸੀ ਵੀ ਜਦੋਂ ਜੇ ਇਹਨਾਂ ਤੇ ਭੀੜ ਪੈਂਦੀ ਤਾਂ ਸਾਡੇ ਸਮਾਜ ਹੋਊਗੇ। ਕੱਲ੍ਹ ਕੋਈ ਹੋਰ ਸਾਡੇ ਲੀਡਰ ਤੇ ਭੀੜ ਪਈ, ਚਾਹੇ ਬਸਪਾ ਪ੍ਰਧਾਨ ਜੀ ਤੇ ਪਵੇ, ਤਾਂ ਅਸੀਂ ਸਾਰੇ ਇਕੱਠੇ ਹੋਈਏ, ਚਾਹੇ ਕੋਈ ਆਮ ਆਦਮੀ ਪਾਰਟੀ, ਚਾਹੇ ਐਸਸੀ ਆ, ਕੋਈ ਸਾਡੇ ਸਮਾਜ ਦਾ ਜਿਹੜਾ ਮਰਜ਼ੀ ਪਾਰਟੀ ਦਾ ਹੋਵੇ, ਜਿੱਥੇ ਕਿਤੇ ਘਟਨਾ ਵਾਪਰਦੀ ਆ ਉਹਦੇ ਨਾਲ ਸਾਨੂੰ ਖੜ੍ਹਨਾ ਚਾਹੀਦਾ। ਹੁਣ ਇਸ ਕਰਕੇ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ ਵੀ ਇੱਦਾਂ ਦਾ ਇੱਕ ਮਾਹੌਲ ਬਣਾਈਏ, ਆਪਣਾ ਜਿਹੜਾ ਆ ਇੱਕ ਸ਼ਾਸਨ ਪ੍ਰਸ਼ਾਸਨ ਹੋਣਾ ਚਾਹੀਦਾ। ਸੋ ਆਪਣਾ ਇੱਕ ਅਕਾਲ ਤਖਤ ਵੀ ਹੋਣਾ ਚਾਹੀਦਾ ਜਿੱਥੇ ਕਿ ਐਸਸੀ ਸਮਾਜ ਦਾ ਜਿਹੜਾ ਕਿਤੇ ਘਟਨਾ ਵਾਪਰਦੀ ਆ, ਉਹ ਜਿਹੜਾ ਤਖਤ ਸਾਡਾ ਹੈਗਾ ਜਿੱਥੇ ਸੰਤ ਸਮਾਜ ਸਾਰੇ ਇਕੱਠੇ ਹੋ ਕੇ ਫੈਸਲਾ ਲੈਣ ਵੀ ਸਾਨੂੰ ਕਰਨਾ ਕੀ ਚਾਹੀਦਾ। ਕਿਉਂਕਿ ਜਦੋਂ ਸੰਤ ਸਮਾਜ ਸਾਰੇ ਇਕੱਠੇ ਹੋ ਗਏ, ਉਦੋਂ ਜਥੇਬੰਦੀਆਂ ਨੂੰ ਬੇਨਤੀ ਕਰਦਾ ਉਹ ਵੀ ਇਕੱਠੇ ਹੋ ਕੇ ਇੱਕ ਹਜੂਮ ਬਣਾਈਏ ਜਿੱਥੇ ਕਿਤੇ ਇੱਦਾਂ ਦੀ ਘਟਨਾ ਵਾਪਰਦੀ ਆ ਤੇ ਸਾਨੂੰ ਪੂਰੇ ਪੰਜਾਬ ਦੇ ਵਿੱਚ ਆਪਣੇ ਆਪਣੇ ਜਥੇਬੰਦੀ ਵੱਲੋਂ ਵੀਡੀਓ ਪਾਉਣੀ ਚਾਹੀਦੀ, ਉਹਦਾ ਰੋਸ ਮਾਰਚ ਕਰਨਾ ਚਾਹੀਦਾ, ਉਹਦਾ ਵਿਰੋਧ ਕਰਨਾ ਚਾਹੀਦਾ ਅਤੇ ਲੋਕਾਂ ਨੂੰ ਇਨਸਾਫ ਜਿਹੜਾ ਆ ਉਹ ਦਿਵਾਉਣਾ ਚਾਹੀਦਾ। ਸੋ ਇਹ ਘਟਨਾ ਉਦੋਂ ਹੀ ਖਤਮ ਹੋਣੀ ਜਦੋਂ ਕਿ ਤੁਸੀਂ ਇਸ ਗੱਲਾਂ ਦੇ ਉੱਪਰ ਸਾਡਾ ਜਿਹੜਾ ਗੌਰ ਕਰੋਗੇ। ਸੋ ਮੈਂ ਇਹੀ ਬੇਨਤੀ ਕਰਦਾ ਵੀ ਆਪਾਂ ਪਰਚਾ ਤਾਂ ਜਦੋਂ ਹੋ ਹੀ ਜਾਂਦਾ, ਉਹਦੀ ਪੈਰਵਾਈ ਵੀ ਰੱਖੀਏ। ਸੋ ਉਹ ਬੰਦੇ ਨੂੰ ਇਨਸਾਫ ਵੀ ਮਿਲਣਾ ਚਾਹੀਦਾ। ਉਹ ਪਰਿਵਾਰ ਨਾਲ, ਹੁਣ ਉਹ ਪਰਿਵਾਰ ਦੇ ਬੇਟੇ ਨਾਲ ਮੇਰੀ ਗੱਲ ਹੋਈ ਸੀ, ਵਿਚਾਰੇ ਕਿਹਾ ਵੀ ਮੈਂ ਫਾ ਮੇਰੇ ਪਿਤਾ ਜੀ ਹਾਲੇ ਤੱਕ ਘਰ ਨਹੀਂ ਆਏ। ਤੁਸੀਂ ਦੇਖ ਲਓ ਵੀ ਉਹ ਪਰਿਵਾਰ 'ਤੇ ਕੀ ਬੀਤਦੀ ਹੋਊਗੀ ਵੀ ਜਿਹੜੇ ਵੀਡੀਓ ਜਿਹੜੀ ਆ ਉਹ ਇੱਦਾਂ ਦੀ ਅਵਸਥਾ ਦੇ ਵਿੱਚ ਦੇਖਣ ਨੂੰ ਜਦੋਂ ਉਹਨਾਂ ਦੀ ਬੇਟੀ ਨੂੰ, ਉਹਨਾਂ ਦੇ ਬੱਚੇ ਨੂੰ, ਉਹਦੀ ਘਰ ਵਾਲੀ ਨੂੰ ਮਿਲਣਗੀ ਤਾਂ ਕੀ ਮਹਿਸੂਸ ਹੋਊਗਾ। ਸੋ ਇਸ ਕਰਕੇ ਸਾਨੂੰ ਸਾਰਿਆਂ ਨੂੰ ਸਮਾਜ ਦਾ ਸਾਥ ਵੀ ਦੇਣਾ ਚਾਹੀਦਾ ਹੈ, ਸੋ ਉਹਨਾਂ ਦੇ ਨਾਲ ਖੜ੍ਹਨਾ ਵੀ ਚਾਹੀਦਾ ਹੈ ਅਤੇ ਇਹੋ ਜਿਹੀ ਘਟਨਾ ਨੂੰ ਬੰਦ ਕਰਨ ਵਾਸਤੇ ਸਾਨੂੰ ਸਾਰਿਆਂ ਨੂੰ ਆਪਣੇ ਆਪਣੇ ਸੁਝਾਅ ਦੇਣੇ ਚਾਹੀਦੇ। ਇੱਕ ਇੱਕ ਬੈਨਰ 'ਤੇ ਇਕੱਠੇ ਹੋ ਕੇ ਆਪਾਂ ਆਪਣੇ ਆਪਣੇ ਸੁਝਾਅ ਦਈਏ। ਸੋ ਇਹੀ ਬੇਨਤੀ ਕਰਦਾ ਸਾਰਿਆਂ ਨੂੰ, ਜੈ ਗੁਰਦੇਵ, ਜੈ ਭੀਮ, ਜੈ ਭਾਰਤ, ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad T V ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।